ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜ ਸੰਦ ਸੇਲ ਵਾਸਤੇ ਲੈ ਕੇ ਆਏ ਹਾਂ ਜੀ, ਟਰਾਲੇ ਤੇ ਟਰੈਕਟਰ ਆ ਜੀ। ਤੇ ਵੀਡੀਓ ਦੇਖਣ ਤੋਂ ਪਹਿਲਾਂ ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਤੁਸੀਂ ਵੀ ਲਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣਾ WhatsApp number ਦਿੱਤਾ ਹੋਇਆ, ਉਹਦੇ ਤੇ WhatsApp ਫੋਟੋਆਂ ਕਰ ਸਕਦੇ ਹੋ, ਤੁਹਾਡੀ ਐਡ ਲੱਗ ਜੂ ਜੀ, ਬਿਲਕੁਲ ਫ੍ਰੀ ਦੇ ਵਿੱਚ ਐਡ ਆ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਹੈਗਾ ਜੀ ਫੋਰਡ ਛੱਤੀ ਸੌ। ਫੋਰਡ ਛੱਤੀ ਸੌ ਮੋਡੀਫਾਈ ਹੋਇਆ ਟਰੈਕਟਰ ਹੈ ਜੀ, ਸਾਰਾ A ਤੋਂ ਲੈ ਕੇ Z ਤੱਕ ਇਹਦੇ ਪਾਰਟ ਚੇਂਜ ਆ ਜੀ, ਨਵੇਂ ਪਾਏ ਹੋਏ ਆ। ਬਾਕੀ ਰੰਗ ਵੀ ਟੂ ਕੇ ਦਾ ਹੋਇਆ ਜੀ, ਚੰਗਾ ਰੰਗ ਹੋਇਆ, ਬਹੁਤ ਵਧੀਆ ਤਿਆਰ ਹੋਇਆ ਵਾ। ਟਾਇਰ ਚਾਰੋਂ ਨਵੇਂ ਆ ਜੀ। ਤੇ ਗੱਲ ਆਪਾਂ ਮਾਡਲ ਦੀ ਕਰ ਲਈਏ ਜੀ, ਮਾਡਲ ਹੈਗਾ ਜੀ ਉੱਨੀ ਸੌ ਤੇ ਬਾਨਵੇਂ ਮਾਡਲ ਹੈ ਜੀ, ਪੰਜਾਬ ਆ ਜੀ ਟਰੈਕਟਰ, ਲੁਧਿਆਣੇ ਏਰੀਏ ਦੇ ਵਿੱਚ ਖੜਾ। ਤੇ ਰੇਟ ਹੈਗਾ ਜੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਬਾਕੀ ਕਾਲ ਕਰ ਲਿਓ ਜੀ ਚੁਰਾਸੀ ਤਿੰਨ ਅਠੱਤਰ ਤਿਹੱਤਰ ਇੱਕ ਸਤਾਨਵੇਂ ਤੇ। ਤੇ ਛਤਰੀ ਲੱਗੀ ਹੋਈ ਆ, ਫਾਈਬਰ ਹੁੱਡ, ਡੈਕ ਡੁੱਕ, ਮਿਊਜ਼ਿਕ ਸਿਸਟਮ ਸਾਰਾ ਲੱਗਿਆ, ਕੋਈ ਇੱਕ ਰੁਪਈਆ ਨਹੀਂ ਲਾਉਣ ਦੀ ਲੋੜ ਉੱਤੇ। ਤੇ ਬਾਕੀ ਦੇਖ ਲਓ ਜੀ ਟਰੈਕਟਰ ਰੰਗ ਦਾ ਬਹੁਤ ਸੋਹਣਾ ਟਰੈਕਟਰ ਤਿਆਰ ਹੋਇਆ ਜੀ। ਤੇ ਬਾਕੀ ਤੁਸੀਂ ਵੀ ਇਹ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਟਾਇਰ ਟੂਰ ਸਾਰੇ ਨਵੇਂ ਆ। ਬਾਕੀ ਇਹ ਰੇਟ ਕੋਈ ਫਿਕਸ ਰੇਟ ਨਹੀਂ, ਮੌਕੇ 'ਤੇ ਮਾਣ ਤਾਣ ਹੋ ਜਾਂਦਾ ਹੁੰਦਾ ਜੀ। ਤੇ ਬਾਕੀ ਏਰੀਆ ਹੈਗਾ ਪੰਜਾਬ ਦੇ ਵਿੱਚ ਹੀ ਖੜਾ ਜੀ, ਲੁਧਿਆਣੇ ਏਰੀਏ ਦੇ ਵਿੱਚ ਟਰੈਕਟਰ ਆ ਜੀ ਤੇ ਬਾਨਵੇਂ ਮਾਡਲ। ਅੱਗੇ ਆ ਗਿਆ ਜੀ swaraj ਅੱਠ ਸੌ ਪਚਵੰਜਾ ਐਫ ਈ ਫਾਈਵ ਸਟਾਰ ਆ ਜੀ, ਸੋਲਾਂ ਦੇ ਟਾਇਰਾਂ ਦੇ ਵਿੱਚ ਟਰੈਕਟਰ ਆ ਜੀ, ਪੂਰਾ ਚੰਗਾ ਟਰੈਕਟਰ ਹੈ ਜੀ, ਸਤਾਰਾਂ ਮਾਡਲ। ਦੇਖ ਲਓ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਹੈ ਜੀ, ਬਹੁਤ ਚੰਗੇ ਟਾਇਰ ਪਏ ਹੋਏ ਆ, ਚਾਰੇ ਟਾਇਰ ਨਾਲ ਦੇ ਟਾਇਰ ਆ ਜੀ। ਰੰਗ ਪੇਂਟ ਜਿੰਨਾ ਪਿਆ ਨਾਲ ਦਾ, ਘਰੇਲੂ ਵਾਹੀ 'ਤੇ ਚੱਲਿਆ ਜੀ, ਕੋਈ ਬਾਹਲਾ ਜ਼ਿਆਦਾ ਟਰੈਕਟਰ ਨਹੀਂ ਚੱਲਿਆ, ਨਾ ਕੋਈ ਟਰਾਲੇ ਵਗੈਰਾ 'ਤੇ ਚੱਲਿਆ, ਸਿਰਫ ਘਰ ਦੀ ਵਾਹੀ 'ਤੇ ਚੱਲਿਆ ਹੋਇਆ ਟਰੈਕਟਰ ਹੈ ਜੀ। ਬਾਕੀ ਟਰੈਕਟਰ ਦੇ ਚਾਰ ਚੁਫੇਰੇ ਫੋਟੋਆਂ ਦੇਖ ਸਕਦੇ ਹੋ ਜੀ। ਤੇ ਅੱਠ ਸੌ ਪਚਵੰਜਾ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਸ ਟਰੈਕਟਰ ਦੀ। ਤੇ ਰਿਵਰਸ ਪੀ ਡੀ ਓ ਜੀ, ਉੱਨੀ ਮਾਡਲ ਆ ਜੀ ਤੇ ਪੰਜਾਬ ਨੰਬਰ ਆ ਜੀ ਪੀ ਬੀ ਤੀਹ। ਰੇਟ ਹੈਗਾ ਜੀ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ। ਬਾਕੀ ਮੌਕੇ 'ਤੇ ਮਾਣ ਤਾਣ ਹੋ ਜੂ, ਕੋਈ ਫਿਕਸ ਰੇਟ ਨਹੀਂ। ਬਾਕੀ ਆਪਦਾ ਕੋਈ ਵੀ ਸੰਦ ਖਰੀਦਣ ਤੋਂ ਪਹਿਲਾਂ ਆਪਦੀ ਤਸੱਲੀ ਕਰ ਸਕਦੇ ਹੋ, ਫੇਰ ਸੰਦ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਅਠਾਨਵੇਂ ਪੰਜ ਪਚਵੰਜਾ ਛਿਹੱਤਰ ਨੌ ਸੌ ਨੱਬੇ 'ਤੇ। ਸਕਰੀਨ ਦੇ ਉੱਪਰ ਨੰਬਰ ਵੀ ਚੱਲ ਰਿਹਾ ਮਾਲਕ ਵੀਰਾਂ ਦਾ, ਤੁਸੀਂ ਨੰਬਰ 'ਤੇ ਕੰਟੈਕਟ ਕਰਕੇ ਜਿਹੜੀ ਕੋਈ ਰਹਿ ਗਈ ਜਾਣਕਾਰੀ ਉਹ ਲੈ ਸਕਦੇ ਹੋ। ਅੱਗੇ ਆ ਗਿਆ ਜੀ ਟਰਾਲਾ। ਟਰਾਲਾ ਚੌਦਾਂ ਸੱਤ ਦਾ ਟਰਾਲਾ, ਪੂਰਾ ਹੈਵੀ ਟਰਾਲਾ ਜੀ, ਡਬਲ ਜੈਕ ਆ ਜੀ, ਡਬਲ ਜੈਕ ਲੱਗਿਆ ਹੋਇਆ ਤੇ ਟਾਟਾ ਦਾ ਹੀ ਲੋਹਾ ਲੱਗਿਆ ਜੀ, ਸਾਰਾ ਟਾਟਾ ਦਾ ਮਾਲ ਲੱਗਿਆ ਸੇਲ ਦਾ। ਤੇ ਦਸ ਨਟੀ ਹੱਬ ਆ ਜੀ ਤੇ ਦਸ ਇੰਚੀ ਚਾਸੀ ਲੱਗੀ ਹੋਈ ਆ ਤੇ ਬਾਕੀ ਸਾਰਾ ਮਾਲ ਟਾਟਾ ਦਾ ਹੀ ਲੱਗਿਆ ਹੋਇਆ ਜੀ। ਤੇ ਗੁਰਦਾਸਪੁਰ ਏਰੀਏ ਦੇ ਵਿੱਚ ਖੜਾ ਜੀ, ਫਤਿਹਗੜ੍ਹ ਚੂੜੀਆਂ ਨੇੜੇ ਜੀ।
ਤੇ ਟਰਾਲੇ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਆ। ਉੱਤੇ ਵਿੱਡ ਲੱਗਿਆ ਹੋਇਆ ਤਿੰਨ ਫੁੱਟ ਤੱਕ ਸਟੀਲੀ ਜਾਲੀ ਦਾ ਵਿੱਡ, ਤੇ ਬਾਕੀ ਸਾਰੀ ਚਾਦਰ ਵੀ ਟਾਟਾ ਦੀ ਲੱਗੀ ਹੋਈ ਆ ਤੇ ਪੂਰਾ ਵਜਨ ਵਾਲਾ ਟਰਾਲਾ ਜੀ, ਭਾਰਾ। ਰੇਟ ਹੈਗਾ ਜੀ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ, ਬਾਕੀ ਇਹ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੈਕ ਦੇਖ ਸਕਦੇ ਹੋ ਡਬਲ ਲੱਗੇ ਹੋਏ ਆ, ਜੈਕ ਵੀ ਪੱਚੀ ਪੱਚੀ ਟਨ ਵਾਲੇ ਲੱਗੇ ਜੀ, ਪੂਰੇ ਵਜਨ ਚੱਕਣ ਵਾਲੇ। ਕੋਈ ਕਿਸੇ ਮੱਛੀ ਗਾਟੇ ਦੇ ਵਿੱਚ ਇਹ ਟਰਾਲਾ ਜੀ, ਮੱਛੀ ਹੁੱਕ ਲੱਗੀ ਹੈ ਜੀ, ਮੱਛੀ ਹੁੱਕ ਦੀ ਬਹੁਤ ਜ਼ਿਆਦਾ ਡਿਮਾਂਡ ਆ। ਤੇ ਬਾਕੀ ਨੰਬਰ ਨੋਟ ਕਰ ਲਓ ਜੀ, ਸਕਰੀਨ ਤੇ ਦਿੱਤਾ ਹੋਇਆ, ਸੰਪਰਕ ਕਰਕੇ ਤੁਸੀਂ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ। ਅੱਗੇ ਆ ਗਈ ਟਰਾਲੀ ਜੈਕ ਵਾਲੀ ਗਿਆਰਾਂ ਛੇ, ਗਿਆਰਾਂ ਛੇ ਜੈਕ ਵਾਲੀ ਟਰਾਲੀ ਦੀ ਬਹੁਤ ਡਿਮਾਂਡ ਰਹਿੰਦੀ ਹੈ ਵੀਰਾਂ ਦੁਆਰਾ, ਤੇ ਆਪਾਂ ਲੈ ਕੇ ਆਏ ਜੀ ਗਿਆਰਾਂ ਛੇ ਦੀ। ਇਹ ਪੁਰਾਣੀ ਟਰਾਲੀ, ਚੱਲੀ ਹੋਈ ਟਰਾਲੀ ਆ। ਬਾਕੀ ਜਾਲੀ ਵਾਲਾ ਵਿੱਡ ਲੱਗਿਆ ਜੀ ਉੱਤੇ, ਜਿਸਤੀ ਜਾਲੀ, ਸਟੀਲੀ ਜਾਲੀ ਵਾਲਾ ਵਿੱਡ ਲੱਗਿਆ ਹੋਇਆ। ਅੱਠ ਚਾਰ ਦੇ ਗਾਡਰਾਂ 'ਚ ਪੂਰੀ ਭਾਰੇ ਗਾਡਰ ਲੱਗੇ ਹੋਏ ਆ ਟਰਾਲੀ ਦੇ। ਬਾਕੀ ਮਾਲ ਵੀ ਟਰਾਲੀ ਤੇ ਚੰਗਾ ਲੱਗਿਆ ਹੋਇਆ ਜੀ।
ਟਾਇਰ ਚੰਗੇ ਪਏ ਆ ਜੀ ਤੇ ਬਾਕੀ ਚਾਰ ਇੰਚੀ ਹਿੱਸਾ।
ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਕੜੇ ਵਾਲੇ ਰਿਮ ਆ। ਬਾਕੀ ਸੰਪਰਕ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਰੇਟ ਹੈਗਾ ਜੀ ਇੱਕ ਲੱਖ ਪੱਚੀ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।